ਪੁਲਵਾਮਾ ਆਤੰਕੀ ਹਮਲਾ ਦਿਨੋ ਦਿਨ ਭਖਦਾ ਹੀ ਜਾ ਰਿਹਾ ਹੈ, ਜਿਸ ਦੇ ਚੱਲਦੇ ਲੁਧਿਆਣਾ 'ਚ ਕਾਂਗਰਸ ਤੋਂ ਰਵਨੀਤ ਬਿੱਟੂ ਦੀ ਅਗਵਾਈ 'ਚ ਜ਼ਿਲ੍ਹਾ ਕਾਂਗਰਸ ਮੁਖਿਆਲੇ ਤੋਂ ਘੰਟਾਘਰ ਚੌਂਕ ਤੱਕ ਕੈਂਡਲ ਮਾਰਚ ਕੱਢਿਆ ਗਿਆ ਅਤੇ ਪੁਲਵਾਮਾ 'ਚ ਆਤੰਕੀ ਹਮਲੇ 'ਚ ਸ਼ਹੀਦ ਹੋਏ ਸੀਆਰਪੀਐਫ ਦੇ ਜਵਾਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਰਵਨੀਤ ਬਿੱਟੂ ਨੇ ਮੀਡੀਆ ਨਾਲ ਗੱਲਬਾਤ ਕਰਦੇ ਸਮੇਂ ਜੇਲ੍ਹ 'ਚ ਬੰਦ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਭਾਈ Jagtar Singh Hawara ਤੇ ਤਿੱਖੇ ਹਮਲੇ ਕਰਦੇ ਹੋਏ ਕਿਹਾ ਕਿ ਹਵਾਰਾ ਵਰਗੇ ਜਿਨ੍ਹਾਂ ਨੂੰ ਇਹ ਅਕਾਲ ਤਖਤ ਦਾ ਜਥੇਦਾਰ ਬਣਾਉਂਦੇ ਆ, ਉਹਨਾਂ ਦੀ ਕੋਈ ਔਕਾਤ ਨਹੀਂ। ਰਵਨੀਤ ਬਿੱਟੂ ਨੇ ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਜਿਹੜੇ ਤਿਹਾੜ ਜੇਲ੍ਹ 'ਚ ਹਵਾਰਾ ਦੀਆਂ ਚਿੱਠੀਆਂ ਲੈ ਕੇ ਆਉਂਦੇ ਨੇ। ਬਿੱਟੂ ਨੇ ਕਿਹਾ ਕਿ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ।
ਇਹ ਅੱਜ ਸਾਰੇ ਦੇਸ਼ ਦਾ ਸੈਂਟੀਮੈਂਟ ਆ, ਇਹ ਸੜਕਾਂ ਤੇ ਸਾਰਾ ਦੇਸ਼ ਆਇਆ ਹੋਇਆ ਅੱਜ, ਕਿਉਂਕਿ ਇੱਕ ਭੋਰਾ ਭੋਰਾ ਦੇਸ਼ ਪਾਕਿਸਤਾਨ ਜਿਹਦੀ ਕੋਈ ਹਿੰਮਤ ਨਹੀਂ ਗੀ ਸਾਡੇ ਮੂਹਰੇ, ਉਹ ਸਾਡੇ ਬਿਆਲੀ ਨੌਜਵਾਨ ਜਿਹੜੇ ਫੌਜੀ ਨੇ ਨੌਜਵਾਨ ਉਹਨੂੰ ਸ਼ਹੀਦ ਕਰਦੇ, ਉਹਨੂੰ ਸਬਕ ਨਹੀਂ ਸਿਖਾਉਣਾ। ਅੱਜ ਕੱਲਾ ਕੱਲਾ ਦੇਸ਼ ਵਾਸੀ ਅੱਜ ਆਪਣੀ ਆਪਣੀ ਉਸ ਪਰਿਵਾਰਾਂ ਨਾਲ, ਉਹ ਸ਼ਹੀਦ ਪਰਿਵਾਰਾਂ ਨਾਲ ਆਪਣਾ ਆਪਣਾ ਸੈਂਟੀਮੈਂਟ ਦੱਸ ਰਿਹਾ, ਆਪਣਾ ਦੱਸ ਰਿਹਾ ਵੀ ਅਸੀਂ ਕਿਸ ਤਰੀਕੇ ਨਾਲ ਉਹਨਾਂ ਨਾਲ ਸਭ ਕੁਝ ਕਰਨ ਲਈ ਤਿਆਰ ਆ, ਸਭ ਕੁਝ ਮਰਨ ਮਿਟਣ ਲਈ ਤਿਆਰ ਆ ਆਪਣੇ ਦੇਸ਼ ਖਾਤਰ, ਪਰ ਹੁਣ ਪਾਕਿਸਤਾਨ ਨਹੀਂ ਬਖਸ਼ਿਆ ਜਾਊਗਾ। ਜਿਵੇਂ ਅਮਰੀਕਾ ਨੇ ਉਹਨੇ ਕੰਧ ਖਿੱਚਣ ਦੀ ਗੱਲ ਕਰ ਲਈ ਆਪਣੇ ਮੈਕਸੀਕੋ ਨਾਲ, ਅਸੀਂ ਕਿਉਂ ਨਹੀਂ? ਕਿਹੜੀਆਂ ਬੱਸਾਂ ਚੱਲ ਰਹੀਆਂ? ਸਭ ਬੱਸਾਂ ਜਿਹੜੀਆਂ ਪਾਕਿਸਤਾਨ ਬੰਦ ਹੋਣਾ ਚਾਹੀਦਾ, ਸਾਰਾ ਵਪਾਰ ਇਹਨਾਂ ਨਾਲ ਬੰਦ ਹੋਣਾ ਚਾਹੀਦਾ, ਇਹਨਾਂ ਦਾ ਭੁੱਖੇ ਮਾਰ ਦੇਣਾ ਚਾਹੀਦਾ ਇਸ ਦੇਸ਼ ਨੂੰ। ਇਹਨਾਂ ਦੀ ਹਿੰਮਤ ਨਹੀਂ, ਸਾਰਾ ਪਾਕਿਸਤਾਨ ਇਹ ਗੱਲ ਕਹੇ ਵੀ ਇਹ ਜਿਹੜੇ ਬੰਦੇ ਨੇ ਇਹਨਾਂ ਨੇ ਮਾੜਾ ਕੀਤਾ ਸੀ, ਸਾਰੇ ਪਾਕਿਸਤਾਨੀ ਹਿੰਦੁਸਤਾਨ ਦੇ ਨਾਲ ਆ। ਨਹੀਂ, ਸਾਰਾ ਵਪਾਰਿਕ, ਫਾਈਨੈਂਸ਼ੀਅਲ ਹਰ ਚੀਜ਼ ਉਹਨਾਂ ਨਾਲ ਬੰਦ ਕਰਨੀ ਚਾਹੀਦੀ। ਅੱਜ ਫੈਸਲਾ ਲੈਣਾ ਪਊਗਾ ਮੁਲਕ ਨੂੰ।
ਲਾਹੌਰ ਬੱਸ ਸੇਵਾ ਜਿਹੜੀ ਹੈਗੀ ਜੋ ਵੀ
ਲਾਹੌਰ ਬੱਸ, ਕਿਹੜਾ ਲਾਹੌਰ? ਕੋਈ ਬੱਸ ਸਰਵਿਸ ਨਹੀਂ ਇਹਨਾਂ ਨਾਲ ਚੱਲਣੀ ਚਾਹੀਦੀ। ਇਹਨਾਂ ਨਾਲ ਇਹਨਾਂ ਦਾ ਸਿਰਫ ਗੋਲੀ ਤੇ ਬੰਬ ਦਾ ਇਹਨਾਂ ਨੂੰ ਜਵਾਬ ਦੇਣਾ ਪਊਗਾ, ਬੱਸ ਨਹੀਂ ਭੇਜਣੀ। ਇਹਨਾਂ ਦੀ ਹਰ ਚੀਜ਼ ਜਿਹੜੀ ਬੰਦ ਕਰਨੀ ਪਊਗੀ, ਇਹ ਤਾਂ ਬੰਦੇ ਦੇ ਪੁੱਤ ਬਣਨਗੇ। ਅੱਜ ਇਹ ਸੈਂਟੀਮੈਂਟ ਆ ਤੇ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ, ਜੇ ਜਲਦੀ ਤੋਂ ਜਲਦੀ ਇਹ ਕੰਮ ਨਾ ਕੀਤਾ, ਦਿਨ ਬਹੁਤ ਥੋੜੇ ਆ, ਤਾਂ ਸਾਰੇ ਲੋਕ ਜਿਹੜੇ ਉਹ ਸੜਕਾਂ ਤੇ ਉਤਰੇ ਆਉਣਗੇ ਤੇ ਬਹੁਤ ਭਾਰੀ ਗੁੱਸਾ, ਰੋਸ ਆ ਲੋਕਾਂ ਦੇ ਵਿੱਚ, ਉਹ ਰੋਸ ਆ ਜਿਹੜਾ ਸੜਕਾਂ ਤੇ ਦਿਖ ਰਿਹਾ।
ਇੱਕ ਗੁਰ ਗੁਰ
ਮੈਂ ਕਿਹਾ ਬੱਸ ਰੋਕਣ ਦੀ ਗੱਲ ਕਿ ਤਾਂ ਬਹੁਤ ਛੋਟੀ ਆ, ਅਸੀਂ ਕਿਸੇ ਹੱਦ ਤੱਕ ਵੀ ਜਾ ਸਕਦੇ ਆ। ਬੱਸਾਂ ਤਾਂ ਰੋਜ਼ ਰੋਕਦੇ ਆ, ਪਰ ਬੱਸਾਂ ਨੂੰ ਸਾਨੂੰ ਬੰਦ ਕਿਉਂ ਨਾ ਅਸੀਂ ਕਰੀਏ ਜੀ? ਰੋਕਣ ਦੀ ਕਿਉਂ ਲੋੜ ਪਵੇ? ਸਰਕਾਰ ਕਿਉਂ ਨਾ ਬੰਦ ਕਰੇ ਬੱਸ ਨੂੰ?
ਅੱਛਾ, ਗੁਰਪ੍ਰੀਤ ਚਾਵਲਾ ਵੱਲੋਂ ਜਿਹੜਾ ਬਿਆਨਬਾਜ਼ੀ ਕੀਤੀ ਜਾ ਰਹੀ, ਗੁਰਪ੍ਰੀਤ ਚਾਵਲਾ ਜਿਹੜਾ ਪਾਕਿਸਤਾਨ 'ਚ ਬੈਠਾ।
ਲੁਧਿਆਣਿਓਂ ਬੱਸ ਨਹੀਂ ਲੰਘੇਗੀ। ਇਹ ਤਾਂ ਕੋਈ ਗੰਦਾ ਬੰਦਾ ਜਿਹੜਾ ਚਾਵਲਾ ਬੈਠਾ ਏ ਉੱਥੇ, ਹਿੰਮਤ ਆਵੇ ਇੱਥੇ ਛੱਲੀਆਂ ਵਾਂਗੂ ਨਾ ਦੇੜ ਦਾਂਗੇ। ਉੱਥੇ ਪਾਕਿਸਤਾਨ ਬੈਠਾ ਕੀ ਗੱਲ ਕਰਦਾ ਏ? ਇਹ ਕੁਛ ਬੰਦੇ ਆ ਜਿਹੜੇ ਆਈਐਸਆਈ ਨਾਲ, ਜੰਮੂ ਕਸ਼ਮੀਰ ਦੇ ਟੈਰਰਿਸਟ ਤੇ ਸਾਡੇ ਪੰਜਾਬ ਦੇ ਰਲ ਕੇ ਇਹੋ ਜਿਹੀਆਂ ਗੱਲਾਂ ਕਰਦੇ ਆ, ਤੇ ਇਸ ਕਰਕੇ ਇੱਥੇ ਵੀ ਬੈਠਾ ਇਹਨਾਂ ਦਾ। ਇਹ ਹਵਾਰੇ ਵਰਗੇ ਜਿਨ੍ਹਾਂ ਨੂੰ ਜਥੇਦਾਰ ਬਣਾਉਂਦੇ ਆ ਨਾ ਅਕਾਲ ਤਖਤ ਦੇ, ਇਹਨਾਂ ਨੂੰ ਇਹਨਾਂ ਦੀ ਔਕਾਤ, ਉਹ ਬੰਦਿਆਂ ਨੂੰ ਵੀ ਵਾਰਨਿੰਗ ਦਿੰਦੇ ਆ ਜਿਹੜੇ ਪੰਜ ਚਾਰ ਚਿੱਠੀਆਂ ਤਿਹਾੜ ਜੇਲ੍ਹ ਚੋਂ ਲੈ ਕੇ ਆਉਂਦੇ ਆ, ਕਦੇ ਮੋਰਚੇ ਲਾਉਣ ਦੀਆਂ ਗੱਲਾਂ ਕਰਦੇ ਆ, ਕਦੇ ਸਿੱਖਾਂ ਨੂੰ ਸੇਧ ਦੇਣ ਦੀ ਗੱਲ ਕਰਦੇ ਆ। ਬੰਦੇ ਦੇ ਪੁੱਤ ਬਣ ਜਾਓ।
ਅਸੀਂ ਇਹ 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 ਤੁਹਾਨੂੰ ਬਰਦਾਸ਼ਤ ਨਹੀਂ ਕਰਨਾ। ਇਹ ਸਕੀਮਾਂ ਅੰਦਰ ਦੀ ਅੰਦਰ, ਉਹ ਪੰਨੂ ਬੈਠਾ ਇੱਕ ਟਵੰਟੀ ਟਵੰਟੀ ਵਾਲਾ, ਇਹ ਸਭ ਰਲੇ ਹੋਏ ਆ। ਤੇ ਇਸ ਕਰਕੇ ਜਿਹੜਾ ਵੀ ਇਹਨਾਂ ਦੇ ਨਾਲ ਰਲੂਗਾ, ਉਹਨਾਂ ਦਾ ਬਹੁਤ ਹੁਣ ਸਖਤ ਵਿਰੋਧ ਕੀਤਾ ਜਾਊਗਾ। ਬਥੇਰਾ ਜਰ ਲਿਆ ਸੀ, ਹੁਣ ਨਹੀਂ ਜਰਨਾ।
ਬੀਜੇਪੀ ਨੇ ਚੇਤਾਵਨੀ ਕਾਂਗਰਸ ਵੱਲੋਂ।
ਅਸੀਂ ਆਪਣੀਆਂ ਜਾਨਾਂ ਦੇਤੀਆਂ, ਅਸੀਂ ਪਰਿਵਾਰ ਗਵਾ ਲਏ ਆਪਣੇ, ਕਿੰਨਾ ਚਿਰ ਬੈਠੇ ਰਹੀਏ? ਇਹ ਸਾਨੂੰ ਮਖੌਲ ਉਡਾਉਂਦੇ ਆ। ਜਦੋਂ ਕੋਈ ਗੱਲ ਹੋ ਜਾਂਦੀ ਆ, ਜਦ ਇਹ ਇਹ ਸਾਨੂੰ ਮਖੌਲ ਉਡਾਉਂਦੇ, ਅਸੀਂ ਸ਼ਹੀਦ ਪਰਿਵਾਰ ਐਵੇਂ ਹੀ ਆ? ਬਿਲਕੁਲ ਨਹੀਂ। ਇਹ ਹੁਣ ਗਮ ਜਾਇਆ ਨਹੀਂ ਜਾਣ ਦੇਵਾਂਗੇ। ਆਪਣੀਆਂ ਜਿਹੜੀਆਂ ਜਾਨਾਂ ਦਿੱਤੀਆਂ, ਇਹ ਮੂੰਹ ਤੋੜ ਜਵਾਬ ਇਹਨਾਂ ਨੂੰ ਦਵਾਂਗੇ ਤੇ ਇੱਟ ਨਾਲ ਇੱਟ ਇਹਨਾਂ ਦੀ ਖੜਕਾਵਾਂਗੇ।
ਅਲਗਾਵਵਾਦੀ ਆਗੂਆਂ ਦੀ ਸੁਰੱਖਿਆ ਵਾਪਸ ਲੈ ਲਈ ਗਈ ਹੈ, ਤੁਸੀਂ ਕੀ ਸਮਝਦੇ?
ਇਹ ਇਹਨਾਂ ਨੂੰ ਸੁਰੱਖਿਆ ਕਾਹਦੀ? ਇਹ ਤਾਂ ਜੇਲ੍ਹ 'ਚ ਤੁੰਨ ਕੇ ਜਾਂ ਇਹਨਾਂ ਨੂੰ ਧੱਕੇ ਮਾਰ ਕੇ ਦੇਸ਼ 'ਚੋਂ ਕੱਢਣਾ ਚਾਹੀਦਾ। ਮੈਂ ਤਾਂ ਹੈਰਾਨ ਆ ਕਿਹੜੀ ਸਰਕਾਰਾਂ ਹੈ ਜਿਹੜੀ ਇਹਨਾਂ ਨੂੰ ਸੁਰੱਖਿਆ ਦਿੱਤੀ ਹੋਈ ਆ।
ਤੇ
ਇਹ ਇਹਨੂੰ ਇਹ ਤਾਂ ਮਾਰਨ ਵਾਲੇ ਬੰਦੇ ਆ, ਇਹਨਾਂ ਨੂੰ ਜੇ ਮਾਰ ਜੂਵੇ ਫਿਰ ਕੀ ਹੋ ਜੂ?
ਤੇ ਪਾਕਿਸਤਾਨ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਜੇ ਜੇ ਭਾਰਤ ਸਰਕਾਰ ਮੰਨੀ ਜਾਵੇ ਤਾਂ ਉਹ ਜਾਂਚ ਵਿੱਚ ਸਹਿਯੋਗ ਕਰਨਗੇ।
ਸਾਨੂੰ ਕੋਈ ਜਾਂਚ, ਉਹਨਾਂ ਦੀ ਕਿਹੜੀ ਜਾਂਚ ਹੋਊਗੀ? ਤੁਹਾਡਾ ਸਭ ਤੋਂ ਵੱਡਾ ਜਿਹੜਾ ਟੈਰਰਿਸਟ ਆ ਅਜ਼ਹਰ ਮਹਿਮੂਦ, ਉਹ ਜ਼ਿੰਮੇਵਾਰੀ ਲੈ ਰਿਹਾ, ਮੈਂ ਕੀਤਾ, ਕਿਹੜੀ ਜਾਂਚ ਕਰਨੀ ਆ ਤੁਸੀਂ? ਤੇ ਸਾਰੀ ਦੁਨੀਆ ਨੂੰ ਇਹ ਇਹਨਾਂ ਨਾਲ ਪਾਕਿਸਤਾਨ ਨਾਲ ਬਾਈਕਾਟ ਕਰਨਾ ਚਾਹੀਦਾ। ਇਹ ਆਵਾਜ਼ ਜਿਹੜੀ ਹੈ ਦੁਨੀਆ 'ਚ ਉੱਠ ਵੀ ਰਹੀ ਆ, ਅਮਰੀਕਾ ਚਾਹੇ ਹੋਰ ਕੋਈ ਦੇਸ਼ ਆ, ਇਹਨਾਂ ਦਾ ਦੇਖਿਓ ਇਹ ਨਾ ਭੁੱਖੇ ਮਰੇ, ਇਹਨਾਂ ਨੂੰ ਫੇਰ ਪਤਾ ਲੱਗੂਗਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।